ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਧੂਰੀ ਪਿੰਡ ਬੇਨੜਾ ਵੱਲੋਂ, ਜੋ ਪਿੰਡ ਬੇਨੜਾ ਦੀ ਇਕਾਈ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਨਗਰ ਦੇ ਸਮੂਹ ਨਾਲ ਅੱਜ ਹੜ੍ਹ ਪੀੜਤਾਂ ਵਾਸਤੇ ਤੂੜੀ ਇਕੱਠੀ ਕੀਤੀ ਜਾ ਰਹੀ ਹੈ, ਕਿਉਂਕਿ ਹੜ੍ਹਾਂ ਦੇ ਪਾਣੀ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ ਤੇ ਸਾਡੇ ਕਿਸਾਨ ਵੀਰ ਤੇ ਪਿੰਡ ਦੇ ਸਹਿਯੋਗ ਦੇ ਨਾਲ
ਓਏ ਉਹ ਬੱਸ ਖੜਾ ਲਈ, ਮੈਂ ਇੱਕ ਲੱਖ ਹੱਕ ਲਿਆ।
ਪਿੰਡ ਦੇ ਵਿੱਚੋਂ ਤੂੜੀ ਇਕੱਠੀ ਕਰਦੇ ਹੋਏ ਪਿੰਡ ਇਕਾਈ ਬੇਨੜਾ ਧੂਰੀ ਬਲਾਕ, ਕਿਉਂਕਿ ਕੱਲ੍ਹ ਨੂੰ
ਮਿੱਠੂ ਨੂੰ ਫੋਨ ਕਰਦੀ ਜਗਾ ਮਿੱਠੂ ਨੂੰ।
ਅਸੀਂ ਭੂਕ ਭਰਨਾ ਗਾ, ਕਿਉਂਕਿ ਮੰਡੀ ਦੇ ਵਿੱਚ ਤੂੜੀ ਇਕੱਠੀ ਕੀਤੀ ਜਾ ਰਹੀ ਹੈ
ਇੱਕ ਮਿੰਟ, ਇੱਕ ਮਿੰਟ, ਗੱਲ ਮੇਰੀ ਗੱਲ ਸਮਝ ਲਓ।
ਕਿ ਦਸ ਤਰੀਕ ਨੂੰ
ਜਿਹੜੇ ਇੱਧਰ ਵਾਲੇ ਇੱਧਰ, ਜਿਹੜੇ ਉੱਧਰੋਂ ਬੰਨਣੀ ਉੱਥੋਂ ਆ ਤਿੰਨ ਬੰਨ ਲਓ।
ਇਹ ਮਸਤੂਆਣੇ ਤੋਂ ਭੂਕ ਵਾਲੇ ਕਈ ਟਰੇਲੀਆਂ ਰਵਾਨਾ ਹੋਣਗੀਆਂ ਤੇ ਅੱਜ ਅਸੀਂ
ਉੱਥੋਂ ਇਹਨਾਂ ਦੇ ਢਲਮਾ ਘਰ।